ਸਵਾਗਤ ਹੈ ਦੋਸਤੋ ਤੁਹਾਡਾ khehra dairy farm patti tarn taran ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਹੈਪੀ ਭਾਜੀ ਦੇ ਘਰੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਇੱਕ ਗਾਂ ਦਿਖਾਉਣੀ ਹੈ ਜਿਹੜੀ ਸੱਜਰ ਸੂਈ ਹੈ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ। ਉਸ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਦੂਜੀ ਬੇਨਤੀ ਦੋਸਤੋ ਇਹ ਹੈ, ਇੱਥੇ ਆਓ, ਆ- ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖੜੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਹੀ ਨਾ ਹੋਵੇ। ਵੀਡੀਓ ਬਣਾਉਣ ਲਈ ਦੋਸਤੋ ਮੇਰਾ ਨੰਬਰ ਹੈਗਾ ਸੱਤ ਜ਼ੀਰੋ ਨੌਂ ਜ਼ੀਰੋ ਚਾਰ ਚਾਰ ਪੰਜ ਇੱਕ ਜ਼ੀਰੋ। ਕਰਦੇ ਹਾਂ ਦੋਸਤੋ ਵੀਰ ਨਾਲ ਗੱਲਬਾਤ ਸਾਰੀ, ਪੁੱਛਦੇ ਹਾਂ ਉਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਵੀਰ ਜੀ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ। ਨਾਮ ਮੇਰਾ ਹੈਪੀ ਹੈ ਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ, ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ।
ਅੱਛਾ ਜੀ, ਅੱਜ ਇਹ ਇੱਕੋ ਹੀ ਗਾਂ ਸੇਲ ਵਾਸਤੇ?
ਹਾਂਜੀ, ਇੱਕ ਹੈ ਜੀ, ਦੋ ਇੱਕ ਵਾਰ ਦੇ ਗਈ ਇਹਨੂੰ ਜੀ।
ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਦਸ ਦਿਨ ਹੋ ਗਏ ਆ। ਹਾਂਜੀ, ਦਸ ਕਿਲੋ ਦੁੱਧ ਤਿਆਰ ਹੈ ਜੀ।
ਅੱਛਾ, ਹੁਣ ਕਿੰਨਾ ਕੁ ਦੁੱਧ ਥੱਲੇ ਤਿਆਰ ਹੈ? ਅੱਛਾ, ਕੀ ਦਿੱਤਾ ਬੱਚਾ ਨੇ?
ਬੱਚਾ ਵੱਛਾ ਜੀ ਮਗਰ।
ਦੋਸਤੋ ਵੱਛਾ ਦਿੱਤਾ ਨੇ, ਦਸ ਦਿਨ ਸੂਈ ਨੂੰ ਹੋ ਗਏ ਆ, ਦਸ ਕਿਲੋ ਦੁੱਧ ਵੀਰਾਂ ਦਾ ਤਿਆਰ ਹੈ। ਹੋਰ ਦੁੱਧ ਵਧਣ ਦੀ ਸੰਭਾਵਨਾ ਹੈਗੀ ਜੀ?
ਦੁੱਧ ਭਾਈ ਬਾਰਾਂ ਕਿਲੋ ਦੇ ਦੂਗੀ।
ਬਾਰਾਂ ਕਿਲੋ ਕਰ ਦੂਗੀ। ਸੂਆ ਕਿੰਨਵਾਂ ਸੂਈ?
ਹਾਂਜੀ, ਸੂਆ ਦੂਜਾ ਵਾ ਜੀ, ਮੂੰਹ ਛਿੱਗੀ ਹੈ।
ਦੂਜਾ ਸੂਆ ਹੈ, ਮੂੰਹ ਛਿੱਗੀ ਹੈ ਜੀ।
ਹਾਂਜੀ,
ਖੋਲੋ ਇੱਕ ਵਾਰੀ, ਤੋਰ ਕੇ ਦਿਖਾਈਏ। ਦੂਸਰਾ ਸੂਆ ਦੋਸਤੋ ਸੂਈ ਹੈ, ਦਸ ਦਿਨ ਸੂਈ ਨੂੰ ਅੱਜ ਹੋ ਗਏ ਆ, ਦਸ ਕਿਲੋ ਦੁੱਧ ਤਿਆਰ ਹੈ, ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਦੋਸਤੋ ਇਹ ਕਰੂਗੀ। ਬਾਕੀ ਜਿਹੜਾ ਵੀ ਵੀਰ ਇੱਥੇ ਆਉਂਦਾ, ਆਪਣੀ ਨਿਰਖ ਪਰਖ ਤੁਸੀਂ ਇੱਥੇ ਆਪ ਆ ਕੇ ਕਰਨੀ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦੇਣੀ। ਚੰਗੇ ਕੱਦ ਕਾਠ ਵਾਲੀ ਗਾਂ ਵਾ ਦੋਸਤੋ। ਹਵਾਨਾ ਵੀ ਦੋਸਤੋ ਕੰਪੈਕਟ ਜਿਹਾ ਥੱਲੇ, ਥਣ ਬਹੁਤ ਵਿਰਲ ਤੇ ਲੱਗਾ ਵਾ। ਚੰਗੇ ਕੱਦ ਕਾਠ ਵਾਲੀ ਗਾਂ ਵਾ ਦੋਸਤੋ ਇਹ। ਪੁੱਛਦੇ ਆ ਵੀਰ ਦੇ ਕੋਲੋਂ ਇਹਦਾ ਮੁੱਲ ਕੀ ਮੁੱਲ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਇਹਦਾ ਕਰਦੇ?
ਮੁੱਲ ਭਾਜੀ ਇਹਦਾ ਅਠਾਈ ਕਰੀਏ, ਤੀਹ ਕਰੀਏ, ਸਤਾਈ ਹਜ਼ਾਰ ਤੋਂ ਮਾਨਤਾਨ ਕਰ ਪੰਜ ਸੌ ਛੱਡ ਦਿਆਂਗੇ।
ਸਤਾਈ ਹਜ਼ਾਰ ਮਾਨਤਾਨ ਹੋ ਜਾਊਗਾ ਜੀ। ਠੀਕ ਹੈ ਭਾਜੀ, ਠੀਕ ਹੈ।
ਹਾਂਜੀ, ਬਸ ਵੀਰ ਜੀ, ਜਿਹੜਾ ਵੀਰ ਆਪਣਾ ਵੈਸੇ ਤਸੱਲੀ ਕਰਕੇ ਖੜੇ ਜੀ, ਭੂਰ ਛਿੱਟਾ ਥਣ ਵੱਧ ਘੱਟ ਹੋਵੇ ਆਪਣੀ ਗਰੰਟੀ।
ਹੋਰ ਕੁਝ ਕਹਿਣਾ ਚਾਹੁੰਦੇ ਵੀਰ ਜੀ? ਠੀਕ ਹੈ, ਗਰੰਟੀ ਹੈ।
ਹਾਂਜੀ।
ਠੀਕ ਹੈ ਵੀਰ ਜੀ। ਦੋਸਤੋ ਇਹ ਗਾਂ ਤੁਹਾਨੂੰ ਤੋਰ ਕੇ ਦਿਖਾਤੀ ਹੈ, ਥਣ ਤੁਹਾਨੂੰ ਇੱਕ ਵਾਰ ਨੇੜ ਤੋਂ ਫਿਰ ਦਿਖਾ ਦਿੰਦੇ ਹਾਂ। ਥਣ ਦੋਸਤੋ ਕਾਫੀ ਵਿਰਲ ਤੇ ਹੈ। ਬਾਕੀ ਜਿਹੜਾ ਵੀ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰਕੇ ਤੁਸੀਂ ਪਸ਼ੂ ਖੜਨਾ। ਬੱਚਾ ਦੋਸਤੋ ਆ ਨੇ ਵੱਛਾ ਦਿੱਤਾ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।